ਇੱਕ ਬਿੱਲੀ ਸੀ। ਉਹ ਇੱਕ ਵੱਡੇ ਫਾਰਮ ਹਾਊਸ ਵਿੱਚ ਰਹਿੰਦੀ ਸੀ। ਉੱਥੇ ਚੂਹਿਆਂ ਦੀ ਭਰਮਾਰ ਸੀ। ਬਹੁਤ ਸਾਲ ਤੋਂ ਬਿੱਲੀ ਨੂੰ ਚੂਹਾ ਫੜਨ ਵਿੱਚ ਕੋਈ ਮੁਸ਼ਕਲ ਨਹੀਂ ਸੀ ਆਈ। ਉਹ ਰੱਜ ਕੇ ਚੂਹੇ ਖਾਂਦੀ ਅਤੇ ਬੜੇ ਸ਼ਾਂਤ ਤੇ ਸੁਹਾਣਾ ਜੀਵਨ ਬਤੀਤ ਕਰਦੀ। ਸਮਾਂ ਬੀਤਦਾ ਗਿਆ, ਫਿਰ ਉਸ ਨੇ ਪਤਾ ਚੱਲਿਆ ਕਿ ਉਹ ਬੁੱਢੀ ਅਤੇ ਕਮਜ਼ੋਰ ਹੋ ਰਹੀ ਸੀ ਤੇ ਇਸ ਲਈ ਪਹਿਲਾਂ ਵਾਂਗ ਚੂਹੇ ਫੜਨੇ ਮੁਸ਼ਕਲ ਹੁੰਦੇ ਜਾ ਰਹੇ ਸੀ। ਇਸ ਲਈ ਸਥਿਤੀ ਨਾਲ ਸਿੱਝਣ ਲਈ ਬਹੁਤ ਸੋਚਣ ਤੋਂ ਬਾਅਦ ਉਸ ਨੇ ਇੱਕ ਸਕੀਮ ਬਣਾਈ। ਉਸ ਨੇ ਇੱਕ ਦਿਨ ਸਾਰੇ ਚੂਹਿਆਂ ਇਕੱਠੇ ਬੁਲਾਇਆ ਅਤੇ ਉਹਨਾਂ ਨੂੰ ਮੁੜ ਕਦੇ ਹੱਥ ਨਾ ਲਾਉਣ ਦਾ ਵਾਅਦਾ ਕਰਨ ਤੋਂ ਬਾਅਦ ਉਹਨਾਂ ਨੂੰ ਕਹਿਣ ਲੱਗੀ, "ਏ ਚੂਹਿਓ," ਉਸ ਨੇ ਕਿਹਾ, "ਮੈਂ ਤੁਹਾਨੂੰ ਕੁਝ ਸ਼ੁਭ ਕਹਿਣ ਲਈ ਬੁਲਾਇਆ ਹੈ। ਸੱਚ ਇਹ ਹੈ ਕਿ ਮੈਂ ਬਹੁਤ ਭੈੜੀ ਜ਼ਿੰਦਗੀ ਬਤੀਤ ਕੀਤੀ ਹੈ ਅਤੇ ਹੁਣ ਬੁਢਾਪੇ ਵਿੱਚ ਮੈਂ ਤੁਹਾਡੇ ਨਾਲ ਕੀਤੀਆਂ ਜ਼ਿਆਦਤੀਆਂ ਤੇ ਦਿੱਤੇ ਦੁੱਖਾਂ ਕਾਰਨ ਪਛਤਾਉਂਦੀ ਹਾਂ। ਇਸ ਲਈ ਮੈਂ ਭਵਿੱਖ ਲਈ ਨਵੇਂ ਸਿਰਿਓਂ ਰੂਹਾਨੀ ਜੀਵਨ ਸ਼ੁਰੂ ਕਰਨਾ ਚਾਹੁੰਦੀ ਹਾਂ। ਹੁਣ ਮੇਰਾ ਇਰਾਦਾ ਹੈ ਕਿ ਮੈਂ ਆਪਣਾ ਜੀਵਨ ਪੂਰੀ ਤਰ੍ਹਾਂ ਧਾਰਮਿਕ ਚਿੰਤਨ ਦੇ ਲੇਖੇ ਲਾ ਦੇਵਾਂ ਅਤੇ ਤੁਹਾਨੂੰ ਤੰਗ ਕਰਨ ਦੀ ਹੁਣ ਮੈਨੂੰ ਕੋਈ ਲੋੜ ਨਹੀਂ। ਇਸ ਲਈ ਹੁਣ ਤੁਸੀਂ ਆਜ਼ਾਦੀ ਨਾਲ ਬੇਖ਼ੌਫ਼ ਵਿਚਰੋ। ਮੈਂ ਤੁਹਾਥੋਂ ਸਿਰਫ਼ ਇਹ ਚਾਹੁੰਦੀ ਹਾਂ ਕਿ ਹਰ ਰੋਜ਼ ਦੋ ਵਾਰ ਤੁਸੀਂ ਸਾਰੇ ਮੇਰੇ ਅੱਗੋਂ ਜਲੂਸ ਦੀ ਸ਼ਕਲ ਵਿੱਚ ਮੈਨੂੰ ਸਲਾਮ ਕਰਦੇ ਗੁਜ਼ਰ ਜਾਇਆ ਕਰੋ।" ਜਦੋਂ ਚੂਹਿਆਂ ਨੇ ਇਹ ਸੁਣਿਆ ਤਾਂ ਬਹੁਤ ਖੁਸ਼ ਹੋਏ, ਕਿਉਂਕਿ ਉਹਨਾਂ ਨੇ ਸੋਚਿਆ ਕਿ ਹੁਣ ਆਖ਼ਰਕਾਰ ਉਹ ਆਪਣੇ ਵੱਡੇ ਦੁਸ਼ਮਣ ਤੋਂ ਨਿਸ਼ਚਿੰਤ ਹੋ ਜਾਣਗੇ। ਇਸ ਲਈ ਉਹਨਾਂ ਨੇ ਬੜੀ ਸ਼ੁਕਰਗੁਜ਼ਾਰੀ ਨਾਲ ਬਿੱਲੀ ਦੀ ਸ਼ਰਤਾਂ ਨੂੰ ਪੂਰਾ ਕਰਨ ਦਾ ਵਾਅਦਾ ਕੀਤਾ ਅਤੇ ਸਹਿਮਤ ਹੋ ਕੇ ਉਹ ਉਸ ਕੋਲ ਸਲਾਮ ਕਰਕੇ ਲੰਘ ਜਾਇਆ ਕਰਨਗੇ। ਜਦੋਂ ਸ਼ਾਮ ਹੋਈ ਤਾਂ ਬਿੱਲੀ ਕਮਰੇ ਦੇ ਇੱਕ ਸਿਰੇ 'ਤੇ ਇੱਕ ਗੱਦੀ ਉੱਪਰ ਆ ਕੇ ਬੈਠੀ ਅਤੇ ਚੂਹੇ ਸਾਰੇ ਇੱਕ ਕਤਾਰ ਬਣਾ ਕੇ ਲੰਘਣ ਲੱਗੇ ਤੇ ਹਰ ਕੋਈ ਲੰਘਦਾ ਹੋਇਆ ਸਲਾਮ ਕਰਦਾ ਜਾਂਦਾ ਸੀ।
ਹੁਣ ਚਲਾਕ ਬੁੱਢੀ ਬਿੱਲੀ ਨੇ ਆਪਣੀ ਗੁਪਤ ਯੋਜਨਾ ਨੂੰ ਬਹੁਤ ਸਾਵਧਾਨੀ ਨਾਲ ਲਾਗੂ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਇੱਕ ਛੋਟਾ ਚੂਹੇ ਨੂੰ ਛੱਡ ਕੇ ਸਾਰਾ ਜਲੂਸ ਉਸ ਕੋਲੋਂ ਲੰਘ ਗਿਆ, ਉਸ ਨੇ ਚੁੱਪ-ਚਪੀਤੇ ਆਖ਼ਰੀ ਚੂਹੇ ਨੂੰ ਫੜ ਲਿਆ ਤੇ ਬੜੇ ਹੀ ਮਜ਼ੇ ਨਾਲ ਖਾਧਾ। ਕਿਸੇ ਨੂੰ ਭੋਰਾ ਪਤਾ ਨਾ ਲੱਗਿਆ ਅਤੇ ਇਸ ਤਰ੍ਹਾਂ ਉਹ ਨਿੱਤ ਦੋ ਵਾਰ ਕਤਾਰ ਦੇ ਆਖ਼ਰੀ ਚੂਹਿਆਂ ਨੂੰ ਦਬੋਚ ਲੈਂਦੀ ਤੇ ਇੱਕ ਅਸਰ ਤੱਕ ਉਸ ਦੀ ਇਹ ਯੋਜਨਾ ਬਿਨਾਂ ਕਿਸੇ ਪਰੇਸ਼ਾਨੀ ਦੇ ਚੱਲਦੀ ਰਹੀ। ਫਿਰ ਹੋਇਆ ਇਹ ਕਿ ਉਹਨਾਂ ਚੂਹਿਆਂ ਵਿੱਚੋਂ ਦੋ ਗੂੜ੍ਹੇ ਦੋਸਤ ਸਨ, ਜਿਨ੍ਹਾਂ ਦਾ ਨਾਮ ਰੰਬੀ ਅਤੇ ਅੰਬੀ ਸਨ। ਉਹ ਇੱਕ ਦੂਜੇ ਨਾਲ ਅੰਤ ਦਾ ਮੋਹ ਕਰਦੇ ਸਨ ਅਤੇ ਦੋਵਾਂ ਦੂਸਰਿਆਂ ਨਾਲੋਂ ਵਧੇਰੇ ਚਲਾਕ ਸਨ। ਕੁਝ ਸਮੇਂ ਬਾਅਦ ਉਹਨਾਂ ਨੇ ਦੇਖਿਆ ਕਿ ਘਰ ਵਿੱਚ, ਇਸ ਤੱਥ ਦੇ ਬਾਵਜੂਦ ਕਿ ਬਿੱਲੀ ਨੇ ਉਹਨਾਂ ਨੂੰ ਨਾ ਮਾਰਨ ਦਾ ਵਾਅਦਾ ਕੀਤਾ ਸੀ, ਚੂਹਿਆਂ ਦੀ ਗਿਣਤੀ ਘਟਦੀ ਜਾ ਰਹੀ ਸੀ। ਇਸ ਲਈ ਉਹਨਾਂ ਨੇ ਆਪਣੇ ਸਿਰੇ ਜੋੜੇ ਅਤੇ ਅੱਗੇ ਵਾਸਤੇ ਥੋੜ੍ਹੀ ਜਿਹੀ ਵਿਉਂਤਬੰਦੀ ਕਰਨ ਲਈ ਉਹਨਾਂ ਨੇ ਫ਼ੈਸਲਾ ਕੀਤਾ ਕਿ ਰੰਬੀ ਹਮੇਸ਼ਾ ਚੂਹਿਆਂ ਦੇ ਜਲੂਸ ਦੇ ਅੱਗੇ-ਅੱਗੇ ਚੱਲੇਗਾ ਅਤੇ ਅੰਬੀ ਪਿੱਛੇ-ਪਿੱਛੇ ਤੇ ਜਦੋਂ ਜਲੂਸ ਲੰਘ ਰਿਹਾ ਹੋਵੇ, ਰੰਬੀ ਅੰਬੀ ਨੂੰ ਬੁਲਾਏਗਾ ਤੇ ਅੰਬੀ ਹੁੰਗਾਰਾ ਦੇਵੇਗਾ। ਅਗਲੀ ਸ਼ਾਮ ਜਦੋਂ ਜਲੂਸ ਆਮ ਵਾਂਗ ਚੱਲਣ ਲੱਗਾ ਤਾਂ ਰੰਬੀ ਅੱਗੇ ਲੱਗ ਗਿਆ ਤੇ ਅੰਬੀ ਨੇ ਜਲੂਸ ਦੇ ਅੰਤ ਵਿੱਚ ਆਪਣੀ ਥਾਂ ਮੱਲ ਲਈ। ਜਿਵੇਂ ਹੀ ਰੰਬੀ ਨੇ ਗੱਦੀ, ਜਿੱਥੇ ਬਿੱਲੀ ਬੈਠੀ ਸੀ, ਪਾਰ ਕੀਤਾ ਤਾਂ ਸਲਾਮ ਕੀਤੀ। ਉਸ ਨੇ ਚਮਕਨਾਮੇ ਆਵਾਜ਼ ਵਿੱਚ ਪੁਕਾਰਿਆ, "ਕਿੱਥੇ ਹੋ ਭਾਈ ਅੰਬੀ? ਮੈਂ ਪਿੱਛੇ ਹਾਂ ਭਾਈ ਰੰਬੀ।" ਅੰਬੀ ਜਲੂਸ ਦੇ ਪਿਛਲੇ ਹਿੱਸੇ ਤੋਂ ਬੋਲਿਆ ਸੀ ਤੇ ਇਸ ਤਰ੍ਹਾਂ ਉਹ ਇੱਕ ਦੂਜੇ ਨੂੰ ਬੁਲਾਉਂਦੇ ਅਤੇ ਜਵਾਬ ਦਿੰਦੇ ਰਹੇ, ਜਦੋਂ ਤੱਕ ਕਿ ਉਹ ਸਾਰੇ ਨੇ ਬਿੱਲੀ ਨੂੰ ਪਾਰ ਨਾ ਕਰ ਲਿਆ। ਬਿੱਲੀ ਦੀ ਅੰਬੀ ਨੂੰ ਛੂਹਣ ਦੀ ਹਿੰਮਤ ਨਾ ਪਈ, ਕਿਉਂਕਿ ਉਸ ਦਾ ਯਾਰ ਉਸ ਨੂੰ ਬੁਲਾ ਰਿਹਾ ਸੀ। ਉਸ ਸ਼ਾਮ ਭੁੱਖੀ ਰਹਿਣ ਕਾਰਨ ਬਿੱਲੀ ਕੁਦਰਤੀ ਤੌਰ 'ਤੇ ਬਹੁਤ ਨਾਰਾਜ਼ ਸੀ।
ਅਤੇ ਉਸ ਦੀ ਰਾਤ ਬੜੀ ਔਖੀ ਲੰਘੀ। ਪਰ ਉਸ ਨੇ ਸੋਚਿਆ ਕਿ ਇਹ ਮਾਤਰ ਸਬੱਬ ਹੀ ਸੀ ਕਿ ਦੋ ਦੋਸਤ ਇੱਕ ਜਲੂਸ ਦੇ ਅੱਗੇ ਤੇ ਇੱਕ ਪਿੱਛੇ ਲੱਗ ਗਿਆ ਸੀ ਤੇ ਉਸ ਨੂੰ ਉਮੀਦ ਸੀ ਕਿ ਅਗਲੀ ਸਵੇਰ ਜਲੂਸ ਦੇ ਅੰਤ ਵਿੱਚ ਇੱਕ ਖਾਸੀ ਚਰਬੀ ਵਾਲਾ ਮੋਟਾ ਚੂਹਾ ਉਸ ਨੂੰ ਮਿਲ ਜਾਵੇਗਾ ਤੇ ਮਜਬੂਰੀ ਦੇ ਪਰਹੇਜ਼ ਦੀ ਕਸਰ ਪੂਰੀ ਹੋ ਜਾਵੇਗੀ। ਪਰ ਸਵੇਰੇ ਉਸ ਦੀ ਹੈਰਾਨੀ ਦਾ ਕੋਈ ਅੰਤ ਨਹੀਂ ਸੀ ਜਦੋਂ ਉਸ ਨੇ ਦੇਖਿਆ ਕਿ ਉਹ ਵਿਉਂਤਬੰਦੀ ਬਰਕਰਾਰ ਸੀ ਅਤੇ ਰੰਬੀ ਉਦੋਂ ਤੱਕ ਅੰਬੀ ਨੂੰ ਬੁਲਾਉਂਦਾ ਰਿਹਾ ਅਤੇ ਅੰਬੀ ਹੁੰਗਾਰਾ ਦਿੰਦਾ ਰਿਹਾ, ਜਦ ਤੱਕ ਸਾਰੇ ਚੂਹੇ ਉਸ ਦੇ ਅੱਗਿਓਂ ਨਹੀਂ ਲੰਘ ਗਏ ਤੇ ਇਸ ਤਰ੍ਹਾਂ ਉਸ ਦਾ ਦੂਜਾ ਡੰਗ ਵੀ ਖਾਣ ਤੋਂ ਖਾਲੀ ਰਿਹਾ। ਫਿਰ ਵੀ ਉਸ ਨੇ ਆਪਣਾ ਗੁੱਸਾ ਪ੍ਰਗਟ ਨਾ ਹੋਣ ਦਿੱਤਾ ਅਤੇ ਚੂਹਿਆਂ ਨੂੰ ਇੱਕ ਹੋਰ ਮੌਕਾ ਦੇਣ ਦਾ ਫ਼ੈਸਲਾ ਕੀਤਾ। ਸ਼ਾਮ ਨੂੰ ਉਹ ਆਮ ਵਾਂਗ ਆਪਣੀ ਗੱਦੀ 'ਤੇ ਬੈਠ ਗਈ ਤੇ ਚੂਹਿਆਂ ਦੇ ਪ੍ਰਗਟ ਹੋਣ ਦਾ ਇੰਤਜ਼ਾਰ ਕਰਨ ਲੱਗੀ। ਇਸ ਦੌਰਾਨ ਰੰਬੀ ਅਤੇ ਅੰਬੀ ਨੇ ਦੂਜਿਆਂ ਚੂਹਿਆਂ ਨੂੰ ਚੌਕੰਨੇ ਰਹਿਣ ਦੀ ਚੇਤਾਵਨੀ ਦੇ ਦਿੱਤੀ ਸੀ ਅਤੇ ਬਿੱਲੀ ਦੇ ਗੁੱਸੇ ਦੀ ਜ਼ਰਾ ਜਿੰਨੀ ਵੀ ਝਲਕ ਦਿਖਾਈ ਦੇਣ 'ਤੇ ਉਡੰਤਰ ਹੋ ਜਾਣ ਲਈ ਤਿਆਰ ਰਹਿਣ ਦੀ ਤਾਕੀਦ ਕਰ ਦਿੱਤੀ ਸੀ। ਨਿਸ਼ਚਿਤ ਸਮੇਂ 'ਤੇ ਜਲੂਸ ਆਮ ਵਾਂਗ ਸ਼ੁਰੂ ਹੋਇਆ ਅਤੇ ਜਿਵੇਂ ਹੀ ਰੰਬੀ ਬਿੱਲੀ ਕੋਲ ਲੰਘਿਆ ਤਾਂ ਉਸ ਨੇ ਆਵਾਜ਼ ਦਿੱਤੀ, "ਕਿੱਥੇ ਹੋ ਭਾਈ ਅੰਬੀ? ਕਿੱਥੇ ਹੋ ਭਾਈ ਅੰਬੀ?" "ਮੈਂ ਪਿੱਛੇ ਹਾਂ, ਭਾਈ ਰੰਬੀ," ਹੁੰਗਾਰਾ ਆਇਆ। ਹੁੰਗਾਰਾ ਆਇਆ। ਇਹ ਬਿੱਲੀ ਦੀ ਬਰਦਾਸ਼ਤ ਤੋਂ ਬਾਹਰ ਸੀ। ਉਸ ਨੇ ਚੂਹਿਆਂ ਦੇ ਐਨ ਵਿਚਕਾਰ ਜ਼ਬਰਦਸਤ ਛਲਾਂਗ ਲਗਾ ਦਿੱਤੀ। ਚੂਹੇ ਇਸ ਹੋਣੀ ਲਈ ਚੰਗੀ ਤਰ੍ਹਾਂ ਤਿਆਰ ਸਨ ਤੇ ਅੱਖਾਂ ਚੂਹੇ ਇਸ ਹੋਣੀ ਲਈ ਚੰਗੀ ਤਰ੍ਹਾਂ ਤਿਆਰ ਸਨ ਤੇ ਆਖ਼ਰ ਪਲਕਾਰ ਵਿੱਚ ਉਹ ਹਰ ਦਿਸ਼ਾ ਵਿੱਚ ਦੌੜ ਪਏ, ਖੁੱਡ ਵਿੱਚ ਵੜ ਗਏ ਤੇ ਇਸ ਤੋਂ ਪਹਿਲਾਂ ਕਿ ਬਿੱਲੀ ਇੱਕ ਵੀ ਚੂਹਾ ਫੜਨ ਦਾ ਸਮਾਂ ਮਿਲਦਾ, ਕਮਰਾ ਖਾਲੀ ਸੀ ਤੇ ਚੂਹੇ ਦਾ ਕਿਧਰੇ ਵੀ ਨਾਮੋ-ਨਿਸ਼ਾਨ ਨਹੀਂ ਸੀ। ਇਸ ਤੋਂ ਬਾਅਦ ਚੂਹੇ ਬਹੁਤ ਸਾਵਧਾਨ ਹੋ ਗਏ ਤੇ ਧੋਖੇਬਾਜ਼ ਬਿੱਲੀ ਤੋਂ ਉਹਨਾਂ ਦਾ ਭਰੋਸਾ ਪੂਰਨ ਭਾਂਤ ਉੱਠ ਗਿਆ। ਬਿੱਲੀ ਦੀ ਬਹੁਤ ਜਲਦੀ ਭੁੱਖ ਕਾਰਨ ਮੌਤ ਹੋ ਗਈ, ਕਿਉਂਕਿ ਉਹ ਆਪਣੇ ਹੋਰ ਕੋਈ ਰਵਾਇਤੀ ਭੋਜਨ ਪੈਦਾ ਨਾ ਕਰ ਸਕੀ, ਜਦੋਂ ਕਿ ਰੰਬੀ ਅਤੇ ਅੰਬੀ ਮੁੱਦਤਾਂ ਤੱਕ ਜਿਉਂਦੇ ਰਹੇ ਤੇ ਭਾਈਚਾਰੇ ਦੇ ਹੋਰ ਸਾਰੇ ਚੂਹਿਆਂ ਵਿੱਚ ਉਹਨਾਂ ਦਾ ਵੱਡਾ ਮਾਣ-ਸਨਮਾਨ ਬਣ ਗਿਆ।